ਕੈਨੇਡਾ ਦੀ ਸਰਕਾਰ ਨੇ ਇੱਕ ਬਹੁਤ ਵੱਡੀ ਖੁਸ਼ਖਬਰੀ ਦਿੱਤੀ ਹੈ ਕਿ 1 ਜੁਲਾਈ 2025 ਤੋਂ ਬਾਅਦ PR ਮਿਲੇਗੀ ਹੁਣ ਸਾਰਿਆਂ ਨੂੰ ਹੀ। ਵੀਡੀਓ ਧਿਆਨ ਦੇ ਨਾਲ ਵਾਚ ਕਰਿਓ। ਸਭ ਤੋਂ ਪਹਿਲਾਂ ਚੈਨਲ ਕਰ ਲਿਓ ਸਬਸਕ੍ਰਾਈਬ IELTS with Sophia, ਤਾਂ ਕਿ ਕੈਨੇਡਾ ਦੇ ਲੇਟੈਸਟ ਅਪਡੇਟ ਤੁਹਾਨੂੰ ਮਿਲੇ। Subscribe for more videos for latest updates. ਤੁਸੀਂ ਐਂਟਰੀ ਡਰਾ ਨਿਕਲਿਆ ਵਾ 23 ਜੂਨ ਨੂੰ 2025 ਦੇ ਵਿੱਚ। IRCC team ਦੇ ਵੱਲੋਂ ਇਨਵੀਟੇਸ਼ਨ ਸੈਂਡ ਕੀਤੇ ਗਏ ਆ 503 ਤੇ ਇਹੀ ਡਰਾ ਨਿਕਲਿਆ ਸੀ ਜੂਨ 10 ਦੇ ਵਿੱਚ ਤੇ CRS score ਉਦੋਂ ਕਿੰਨਾ ਗਿਆ ਸੀ ਤੇ ਇਨਵੀਟੇਸ਼ਨ ਉਦੋਂ ਸਿਰਫ 125 ਸੀ। ਡਰਾ PNP programme ਦੇ ਅੰਡਰ ਨਿਕਲਿਆ ਵਾ। ਤੁਸੀਂ ਆਪਣੀ ਰਿਕੁਆਇਰਡ ਹੈ, ਕੀ ਐਬਿਲਿਟੀਜ਼ ਹੈ, ਕੀ ਐਜੂਕੇਸ਼ਨ ਰਿਕੁਆਇਰਮੈਂਟ ਹੈ, ਕੀ ਸਕਿਲਡ EMPLOYERS ਹੈ, ਸਭ ਕੁਝ ਹੀ ਹੁਣ ਕੈਨੇਡਾ ਦੇ ਵਿੱਚ PNP ਦੇ ਅੰਡਰ ਕੈਨੇਡਾ ਜ਼ਿਆਦਾ ਸੌਖਾ ਹੋ ਗਿਆ ਵਾ। ਹੁਣ ਤੁਸੀਂ ਆਪਣੀ PR ਦੀ ਫਾਈਲ ਅਪਲਾਈ ਕਰ ਸਕਦੇ ਹੋ। ਅਗਰ ਤੁਸੀਂ ਫ੍ਰੈਂਚ ਸਪੀਕਰ ਹੋ, then ਤਾਂ ਇਹ ਬਹੁਤ ਵਧੀਆ ਗੱਲ ਹੈ, ਤੁਹਾਡਾ ਜਿਹੜਾ ਸਕੋਰ ਹੈ ਕਾਫੀ ਹਾਈ ਜਾਏਗਾ PR ਦੀ ਫਾਈਲ ਦੇ ਵਿੱਚ, ਠੀਕ ਹੈ। ਅਗਰ ਆਪਾਂ ਗੱਲ ਕਰੀਏ, ਤੁਹਾਡੇ ਕੋਲ ਹੋਮ ਕੇਅਰ ਵਰਕਰ ਦੀ ਕੋਈ ਐਕਸਪੀਰੀਅੰਸ ਹੈਗਾ ਵਾ ਜਾਂ ਫਿਰ ਐਗਰੀਕਲਚਰ ਬੇਸ ਤੇ ਹੈਗਾ ਵਾ ਤੁਹਾਡੇ ਕੋਲ ਐਕਸਪੀਰੀਅੰਸ, ਤਾਂ ਵੀ ਤੁਸੀਂ ਇਸ ਡਰਾ ਦੇ ਵਿੱਚ ਆਪਣੀ PR file apply ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋ CRS score 22 ਜੂਨ 2025 ਨੂੰ ਕਿੰਨਾ ਧਮਾਕੇਦਾਰ ਨਿਕਲਿਆ ਵਾ। ਹਾਂ, ਕਰਨਾ ਚਾਹੁੰਦੇ ਹੋ, ਤੁਸੀਂ ਕੋਚਿੰਗਸ ਲੈ ਸਕਦੇ ਹੋ ਮੇਰੇ ਕੋਲੋਂ, ਪਰਸਨਲ ਕਲਾਸਿਸ ਸਪੀਕਿੰਗ ਦੀਆਂ, ਰੀਡਿੰਗ, ਰਾਈਟਿੰਗ, ਸਪੀਕਿੰਗ।